ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਚੋਣਾਂ ਦਾ ਬਹੁਤ ਜ਼ਿਆਦਾ ਜ਼ੋਰ ਚੱਲ ਰਿਹਾ ਹੈ। ਇਹ ਬਲਾਕ ਸੰਮਤੀ ਦੀ ਚੋਣਾਂ ਜੀ?
ਹਾਂਜੀ, ਹਾਂਜੀ, ਬਲਾਕ।
ਤੇ ਬਾਕੀ ਸਾਰਾ ਤੁਹਾਨੂੰ ਇਹ ਸਰਪੰਚ ਸਾਹਿਬ ਦੱਸਣਗੇ। ਹਾਂਜੀ ਸਰਪੰਚ ਸਾਹਿਬ। ਜੀ। ਇਹ ਕਿਹੜੇ ਪਿੰਡਾਂ ਤੁਹਾਡੇ ਜ਼ੋਨ ਚ ਆਏ, ਕੀ ਹਿਸਾਬ ਹੈ ਜੀ?
ਇਹ ਆਪਣੇ 11 ਪਿੰਡ ਜ਼ੋਨ ਚ ਨੇ।
ਅੱਛਾ ਜੀ।
ਤੇ ਗੁਰਦੀਪ ਸਿੰਘ ਨੂੰ ਥੱਲੇ ਆਪਣੇ ਬਲਾਕ ਸੰਮਤੀ ਦੇ।
ਸਾਬਕਾ ਸਰਪੰਚ ਸਾਹਿਬ ਨੇ, ਹੈਂ?
ਹਾਂਜੀ, ਹਾਂਜੀ।
ਪਿੰਡ ਚਾਂਦੀ ਵਾਲੇ ਦੇ?
ਹਾਂਜੀ, ਹਾਂਜੀ।
ਠੀਕ ਹੈ ਜੀ, ਹਾਂਜੀ।
ਬਾਕਸ ਬਾਕਸ ਮਿਲ ਰਿਹਾ ਆਪਾਂ ਨੂੰ।
ਵਾਹ ਜੀ ਵਾਹ।
ਘਰ ਘਰ ਜਾ ਕੇ ਵਧੀਆ।
ਇਹ ਕਿਹੜੀ ਪਾਰਟੀ ਆਪਣੀ ਜੀ?
ਆਮ ਆਦਮੀ ਪਾਰਟੀ।
ਵਾਹ ਜੀ, ਜਿਹਨੇ ਸਰਕਾਰ ਹੈ।
ਹਾਂਜੀ, ਹਾਂਜੀ।
ਠੀਕ ਹੈ। ਤੁਸੀਂ ਫਿਰ ਜ਼ੋਰ ਲਾ ਰਹੇ ਜੀ ਪੂਰਾ ਜੀ?
ਪੂਰਾ, ਪੂਰਾ ਜ਼ੋਰ
ਲਾ ਰਹੇ ਹਾਂ।
ਠੀਕ, ਲੋਕ ਸਾਥ ਦੇ ਰਹੇ ਜੀ ਤੁਹਾਡਾ ਜੀ?
ਹਾਂਜੀ। ਵਧੀਆ।
ਅੱਛਾ ਹੈ।
ਲੋਕ ਬਹੁਤ ਖੁਸ਼ ਨੇ।
ਠੀਕ ਹੈ ਜੀ।
ਭਗਵੰਤ ਮਾਨ ਦੇ ਕੰਮਾਂ ਤੋਂ।
ਵਾਹ ਜੀ ਵਾਹ। ਹਾਂ ਸਰਪੰਚ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਲੋਕਾਂ ਨੂੰ?
ਆਪਾਂ ਲੋਕਾਂ ਨੂੰ
ਵੀ ਕਿਹੜੀ ਪਾਰਟੀ ਜਿੱਤਣੀ ਚਾਹੀਦੀ? ਹਾਂਜੀ।
ਆਮ ਆਦਮੀ ਪਾਰਟੀ ਨਾਲ।
ਠੀਕ।
ਤੇ ਉਹਦੀ ਸਰਕਾਰ ਹੈ ਜੀ ਭਗਵੰਤ ਮਾਨ ਦੀ, ਬਹੁਤ ਵਧੀਆ ਕੰਮ ਕਰ ਰਿਹਾ ਪੜ੍ਹਾਈ ਦੇ ਕੰਮ ਲਈ, ਹੋਰ ਵਿਕਾਸ ਦੇ ਕੰਮਾਂ ਲਈ।
ਠੀਕ ਹਾਂਜੀ।
ਸਾਰੇ ਨੌਕਰੀ ਦੇ ਬਹੁਤ ਬੱਚਿਆਂ ਨੂੰ ਮਿਲ ਰਹੀ ਹੈ ਜੀ।
ਬਿਲਕੁਲ, ਇਹ ਸਹੀ ਗੱਲ ਹੈ ਜੀ, ਹਾਂਜੀ।
ਆਪਾਂ ਕਹਿੰਦੇ ਭਗਵੰਤ ਮਾਨ ਨੂੰ ਸਹਿਯੋਗ ਦਿਓ ਤੇ ਉਹਦੇ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾਓ ਤੇ ਸਰਕਾਰ ਦੁਬਾਰਾ ਫਿਰ ਬਣਾਓ।
ਠੀਕ। ਅੱਛਾ, ਅੱਛਾ। ਤੇ ਤੁਸੀਂ ਆਪ ਖੜੇ ਜੀ?
ਨਹੀਂ, ਮੇਰੀ ਪਤਨੀ ਹੈ ਜੀ।
ਅੱਛਾ, ਯਾਨੀ ਕਿ ਲੇਡੀ ਸੀਟ ਆਈ ਹੈ। ਠੀਕ ਹੈ। ਤੇ ਇਹ ਤੁਸੀਂ ਬਣ ਕੇ ਫਿਰ ਕੀ ਲੋਕਾਂ ਦਾ ਕੀ ਵਿਕਾਸ, ਲੋਕਾਂ ਦੀ ਗੱਲ ਸੁਣੋਗੇ ਕਿ ਬਸ ਅੱਗੇ ਦਾ?
ਕੰਮਾਂ ਕਾਰਾਂ ਦੇ ਨਾਲ ਸਹਿਯੋਗ ਦੇਵਾਂਗੇ, ਮਿਲਾਂਗੇ, ਜਿਹੜੇ ਦੁੱਖ ਤਕਲੀਫ ਨੇ ਲੋਕਾਂ ਦੇ ਸੁਣਾਂਗੇ।
ਵਾਹ ਜੀ ਵਾਹ।
ਹਾਂਜੀ।
ਠੀਕ ਹੈ। ਹਾਂ ਸਰਪੰਚ ਸਾਹਿਬ ਤੁਸੀਂ, ਇਹ ਤੁਹਾਡਾ ਪਿੰਡ ਵਿੱਚ ਹੈ ਜੀ?
ਹਾਂਜੀ, ਹਾਂਜੀ।
ਅੱਛਾ ਜੀ।
11 ਪਿੰਡ ਹੈ ਜੀ।
ਅੱਛਾ, ਅੱਛਾ। ਨਹੀਂ, ਸਾਰੇ ਜ਼ੋਨ ਚ ਵੀ 11 ਕਿਹੜੇ ਪਿੰਡ ਜੀ ਕਿ ਕਈ ਚਾਰ ਪੰਜ?
ਚਾਰ ਨੇ, ਪੰਜ ਵੀ।
ਚਾਰ ਕੇ।
ਅੱਛਾ, ਅੱਛਾ, ਇਹ ਵੋਟਾਂ ਦੇ ਹਿਸਾਬ ਹੁੰਦਾ ਹੈ।
ਹਾਂਜੀ, ਹਾਂਜੀ।
ਹਾਂ, ਕਈ ਲੋਕਾਂ ਨੂੰ ਨਹੀਂ ਪਤਾ, ਕਈ ਨਾ ਕਹਿੰਦੇ ਵੀ ਪੰਜ ਚਾਰ ਪਿੰਡ, ਪਰ ਕਈ ਪਿੰਡ 11 ਵਿੱਚ ਵੀ ਹੈਗੇ ਨੇ।
ਹਾਂਜੀ।
ਠੀਕ ਹੈ ਜੀ। ਚਲੋ ਕਰੋ ਮਿਹਨਤ।
ਠੀਕ ਹੈ।
ਠੀਕ ਹੈ।
ਠੀਕ ਹੈ ਜੀ, ਬਹੁਤ ਮਿਹਰਬਾਨੀ ਤੁਹਾਡੀ। ਅੱਛਾ ਜੀ।
ਹਾਂਜੀ, ਹਾਂਜੀ।
ਠੀਕ, ਨਹੀਂ, ਕਰਨੀ ਵੀ ਚਾਹੀਦੀ।
ਤੋਂ ਬਾਅਦ ਹੀ ਮੰਨ ਲਓ ਬਾਕੀ ਸਾਰੇ ਵਿਕਾਸ ਹੁੰਦੇ ਆ।
ਹਾਂਜੀ, ਹਾਂਜੀ। ਆਹ ਸ਼ੁਰੂਆਤ ਤਾਂ ਅਸਲ 'ਚ ਸ਼ੁਰੂਆਤ ਇੱਥੇ ਹੁੰਦੀ ਨਾ, ਹਾਂ, ਥੱਲੇ ਪਿੰਡਾਂ ਦੀ।
ਬਲਾਕ ਸੰਮਤੀ ਤੋਂ ਬਾਅਦ ਹੀ। ਹਾਂਜੀ।
ਠੀਕ ਹੈ ਜੀ।
ਕੋਈ ਮਾੜਾ ਮੋਟਾ ਕੰਮ ਕਾਰ ਅੜਿਆ, ਉਹ ਕਰਾਂਗੇ।
ਬਸ ਨਹੀਂ, ਕਰਨਾ ਵੀ ਚਾਹੀਦਾ, ਹਾਂਜੀ, ਹਾਂਜੀ। ਤਾਂ ਹੀ ਲੋਕ ਵੋਟਾਂ ਪਾਉਂਦੇ ਜੀ, ਅਗਲਾ ਕੰਮ ਕਰੇਗਾ ਤਾਂ। ਹਾਂ, ਉਮੀਦ ਹੁੰਦੀ ਆਪਾਂ ਨੂੰ ਜੀ। ਆਪਾਂ ਐਮਐਲਏ ਬਣਾਉਣੇ, ਐਮਪੀ ਬਣਾਉਣੇ, ਕਿਉਂ ਬਣਾਉਣੇ ਆ? ਵੀ ਆਪਣੇ ਏਰੀਏ ਜਾ ਕੇ ਗੱਲਬਾਤ ਕਰੇ।
ਉਮੀਦ ਰੱਖ ਕੇ ਬੈਠਾ ਹੈ।
ਹਾਂਜੀ, ਹਾਂਜੀ।
ਕੋਈ ਬਣੇਗਾ ਰਿਸ਼ਤੇਦਾਰ ਜਾਂ ਕੁਝ ਵੀ, ਸਾਡਾ ਕੰਮ ਕਾਰ ਹੋਣਾ ਚਾਹੀਦਾ ਹੈ।
ਕੁਛ, ਬਿਲਕੁਲ ਜੀ। ਹਾਂਜੀ, ਹਾਂਜੀ।
ਉਹਨੂੰ ਕਰਨਾ ਵੀ ਜ਼ਰੂਰੀ ਹੈ।
ਬਿਲਕੁਲ, ਬਿਲਕੁਲ, ਕਰਨਾ ਵੀ ਚਾਹੀਦਾ, ਹਾਂਜੀ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਇਹ ਸਰਪੰਚ ਸਾਹਿਬ ਸਨ ਪਿੰਡ ਚਾਂਦੀਵਾਲ ਤੋਂ ਜੀ। ਠੀਕ ਹੈ, ਇਹ ਬਲਾਕ ਸੰਮਤੀ ਜੋ ਵੋਟਾਂ ਪੈ ਰਹੀਆਂ ਨੇ ਤੇ ਉਹਨਾਂ ਦੇ ਉਮੀਦਵਾਰ ਨੇ ਜੀ, ਤੇ ਵੱਧ ਤੋਂ ਵੱਧ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।